ਅਕਾਲੀ ਦਲ ਜਿੰਦਾਬਾਦ। ਸਰਦਾਰ ਜੁਗੇਜਨ ਸਿੰਘ ਸੇਖੋਂ ਜਿੰਦਾਬਾਦ। ਸਰਦਾਰ ਜੁਗੇਜਨ ਸਿੰਘ ਸੇਖੋਂ ਜਿੰਦਾਬਾਦ। ਬੀਬਾ ਸਿਮਰਤ ਕੌਰ ਬਾਦਲ ਜੀ ਜਿੰਦਾਬਾਦ।
ਦੇਖੋ, ਬਾਦਲ ਸਾਹਿਬ ਵੇਲੇ ਇਸ ਹਲਕੇ ਦੇ ਐਨੇ ਕੰਮ ਕੀਤੇ ਮੈਂ। ਬਾਦਲ ਸਾਹਿਬ ਦਾ ਮੇਰੇ ਤੇ ਹੱਥ ਸੀ, ਬੀਬਾ ਦਾ ਹੱਥ ਸੀ, ਸੁਖਬੀਰ ਜੀ ਹੋਣਾਂ ਦਾ ਹੱਥ ਸੀ। ਜੋ ਕਿਹਾ ਉਹ ਕੀਤਾ। 5 ਸਾਲ ਟਿਕੇ ਨਹੀਂ। ਆ ਤੁਹਾਡੇ ਕਨਾਲ ਰੈਸਟ ਹਾਊਸ ਬੈਠ ਕੇ 2 ਦਿਨ ਸੰਗਤ ਦਰਸ਼ਨ ਲਾਉਂਦਾ ਸੀ। ਜੇ ਕਿਤੇ ਤਹਿਸੀਲਦਾਰ ਨੇ ਪੈਸੇ ਲੈ ਲਏ, ਉਹ ਵੀ ਮੁੜਾਏ। ਜੇ ਪਟਵਾਰੀ ਨੇ ਲੈ ਲਏ, ਉਹ ਵੀ ਮੁੜਾਏ। ਤੇ ਜੇ ਭਾਈ ਆ ਖਾਕੀ ਵਰਦੀ ਵਾਲਿਆਂ ਨੇ ਲੈ ਲਏ, ਇਹ ਵੀ ਮੁੜਾਏ। ਦੱਸੋ ਮੈਨੂੰ, ਮੁੜਾਏ ਕਿ ਨਹੀਂ ਮੁੜਾਏ? ਹੌਲੀ ਬੋਲਦੇ ਹੋ, ਜਿਵੇਂ ਡਰ ਲੱਗਦਾ ਹੁੰਦਾ। ਤੇ ਫਿਰ ਉਹ ਸਰਕਾਰ ਚੰਗੀ ਸੀ ਕਿ ਆਹ ਹੁਣ ਵਾਲੀ ਚੰਗੀ ਹੈ? ਹੁਣ ਵਾਲੀ ਚੰਗੀ ਹੈ। ਦੇਖੋ, 5 ਸਾਲ ਤਾਂ ਤੁਹਾਨੂੰ ਕੈਪਟਨ ਸਾਹਿਬ ਨੇ ਵੱਡੇ ਵੱਡੇ ਚੱਕਵੇਂ ਦਿਖਾ ਕੇ ਲੁੱਟਿਆ ਤੇ ਉਹ ਸ਼ੇਰ ਦਾ ਪੁੱਤ 5 ਸਾਲ ਚੰਡੀਗੜ੍ਹੋਂ ਨਹੀਂ ਨਿਕਲਿਆ। ਤੇ ਫਿਰ ਆਪ ਵਾਲੇ ਆ ਗਏ। ਇਹਨਾਂ ਨੇ ਤਾਂ ਵੀਰੋ ਕੈਂਡੀਡੇਟ ਹੀ ਇਹੋ ਜਿਹੇ ਖੜ੍ਹੇ ਕਰਤੇ ਜਿਨ੍ਹਾਂ ਨੇ ਕਦੇ ਪੰਚੀ ਵੀ ਨਹੀਂ ਸੀ ਲੜੀ, ਤੇ ਉਹਨਾਂ ਨੂੰ ਤੁਸੀਂ ਐਮਐਲਏ ਬਣਾਤਾ, ਬਣਾ ਵੀ 20-20, 30-30, 40-40 ਹਜ਼ਾਰ ਤੇ ਦਿੱਤਾ। ਐ ਹੋ ਗਿਆ ਕਿ ਪੰਜਾਬ ਨੂੰ ਤਾਂ ਪਤਾ ਨਹੀਂ ਕੀ ਸੋਨੇ ਦੀ ਚਿੜੀਆ ਬਣਾ ਦੇਣਗੇ। ਦੱਬ ਕੇ ਜਿਉਂ ਲੱਗੇ ਆ ਬੀਬੀਆਂ ਬੈਠੀਆਂ, ਇਹਨਾਂ ਨੂੰ ਕਹਿਤਾ 1000 ਰੁਪਈਆ ਤੁਹਾਡੇ ਖਾਤੇ 'ਚ ਆਏ ਮਹੀਨੇ ਗਿਰ ਜਾਇਆ ਕਰੂਗਾ। ਤੇ ਜਿਉਂ ਲੱਗੀਆਂ ਬੀਬੀਆਂ ਬਟਨ ਦਬਾਉਣ, ਉਹ 92 ਐਮਐਲਏ ਬਣਾਤੇ। ਹੁਣ ਉਹਨਾਂ ਦੀਆਂ ਵੀਡੀਓ ਵਾਇਰਲ ਹੋਈ ਜਾਂਦੀਆਂ। ਮੈਂ ਤਾਂ ਧੀਆਂ ਅੰਗਰੀ ਬੈਠੀ ਹੈ ਬੀਬਾ, ਆ ਬੀਬੀਆਂ ਬੈਠੀਆਂ, ਮੈਂ ਤਾਂ ਕੋਈ ਬੋਲ ਵੀ ਨਹੀਂ ਸਕਦਾ। ਇਹੋ ਜਿਹੀਆਂ ਅਸ਼ਲੀਲ ਵੀਡੀਓ ਹੋਈਆਂ, ਸ਼ਰਮ ਆਉਂਦੀ ਹੈ ਇਹੋ ਜਿਹੀ ਸਰਕਾਰ ਦੇ। ਇੱਕ ਦਿਨ ਇਹੋ ਜਿਹੇ ਵਜ਼ੀਰ ਨਹੀਂ ਰੱਖਣੇ ਚਾਹੀਦੇ। ਪਰ ਇਹਨਾਂ ਨੂੰ ਕੋਈ ਸ਼ਰਮ ਹੀ ਨਹੀਂ। ਮੈਨੂੰ ਤਾਂ ਜਿਵੇਂ ਮੌੜ ਮੰਡੀ ਵਾਲਿਆਂ ਨੇ ਕਰਿਆ ਉਦਣ, ਮੈਨੂੰ ਤਾਂ ਐਂ ਲੱਗਦਾ ਸੀ ਵੀ ਨਾ ਤਾਂ ਭਗਵੰਤ ਮਾਨ ਨੇ ਮੁੜ ਕੇ ਕਿਤੇ ਜਾਣਾ ਹੈ ਤੇ ਨਾ ਤੁਹਾਡੇ ਐਮਐਲਏ ਨੇ ਜਾਣਾ, ਪਰ ਉਹ ਤਾਂ ਐਵੇਂ ਹੀ ਉਵੇਂ ਹੀ ਤੁਰੇ ਫਿਰਦੇ ਆ, ਕੋਈ ਉਹਨਾਂ ਨੂੰ ਫਰਕ ਫੁਰਕ ਨਹੀਂਗਾ। ਫਿਰ ਐਦੂੰ ਬੇਸ਼ਰਮੀ ਦੀ ਕੋਈ ਗੱਲ ਹੋ ਸਕਦੀ ਹੈ? ਚੁੱਪ ਕਰਕੇ ਬੈਠੇ ਰਹਿਣਾ। ਤੁਸੀਂ ਜਵਾਬ ਦਿਓ ਜਾਂ ਮਾਫੀ ਮੰਗੋ, ਕੁਛ ਤਾਂ ਕਰੋ। ਕੁਛ ਨਹੀਂ ਕੀਤਾ।
ਸੋ ਮੈਂ ਤਾਂ ਬੀਬਾ ਨੇ ਬੋਲਣਾ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਹੁਣ ਤਾਂ ਮੇਰਾ ਗੁੱਸਾ ਵੀ ਲਹਿ ਗਿਆ 6-7 ਸਾਲਾਂ 'ਚ, ਤੇ ਤੁਹਾਡਾ ਵੀ ਲਹਿ ਗਿਆ ਹੋਣਾ। ਤੁਹਾਡਾ ਤਾਂ ਤਾਂ ਲਹਿ ਗਿਆ, ਬਦਲਾਅ ਵੇਖ ਲਿਆ ਤੁਸੀਂ। ਤੇ ਮੇਰਾ ਇਸ ਕਰਕੇ ਲਹਿ ਗਿਆ ਵੀ ਯਾਰ ਉਹ ਐਡੇ ਐਡੇ ਝੂਠ ਮਾਰੇ ਸੀਗੇ, ਤੇ ਸਾਨੂੰ ਵੀ ਉਦੋਂ ਤਾਂ ਐਂ ਲੱਗਦਾ ਸੀ ਵੀ ਪਤਾ ਨਹੀਂ ਇਹ ਪੰਜਾਬ ਨੂੰ ਕਿੱਧਰ ਨੂੰ ਲੈ ਜਾਣਗੇ, ਸਾਰਾ ਕੁਝ ਹੀ ਬਦਲ ਦੇਣਗੇ। ਪਰ ਹੁਣ ਟਿਕਾਣੇ ਤੇ ਆ ਗਈ ਗੱਲ। ਹੁਣ ਕਾਂਗਰਸ ਵਾਲੇ ਵੀ ਵੇਖ ਲਏ ਤੇ ਆਪ ਵਾਲੇ ਵੀ ਵੇਖ ਲਏ। ਹੁਣ ਤਾਂ ਵੀਰੋ ਬੀਬਾ ਨੂੰ ਜਿਤਾ ਦਿਓ ਤੇ ਅਗਾਂਹ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਬਣਾ ਦਿਓ। ਉਵੇਂ ਹੀ ਬੈਠ ਕੇ ਤੁਹਾਡੇ ਕੋਲੇ ਇੱਥੇ ਹੀ ਅਫਸਰ ਬੁਲਾ ਕੇ ਸਾਰੇ ਕੰਮ ਤੁਹਾਡੇ ਕਰਿਆ ਕਰਾਂਗੇ, ਜੋ ਕਹੋਗੇ ਉਹ ਕਰਾਂਗੇ। ਤਕੜੇ ਹੋ ਕੇ ਵੋਟ ਪਾ ਦਿਓ, ਐਵੇਂ ਝੂਠਾਂ 'ਚ ਨਾ ਆ ਜਾਇਆ ਕਰੋ। ਇਹ ਲੋਕ ਝੂਠ ਮਾਰ ਕੇ ਸਾਡੀਆਂ ਵੋਟਾਂ ਬਟੋਰ ਲੈਂਦੇ ਆ, ਮੁੜ ਕੇ ਕਰਦੇ ਕਰਾਉਂਦੇ ਕੁਛ ਨਹੀਂ। ਤੇ ਅਸੀਂ ਤਾਂ ਪਰਖੇ ਹੋਏ ਆ, ਪਰਖੇ ਹੋਇਆਂ ਦਾ ਕੀ ਪਰਖਣਾ, ਅਸੀਂ ਤਾਂ ਕਰਕੇ ਦਿਖਾਇਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਡੀ ਨਿਵਾਸੀ ਵੀਰੋ, ਤਕਰੀਰ ਸੁਣੀ ਹੈ, ਵਿਚਾਰ ਸੁਣੇ ਹੈ, ਦਿਲ ਉੱਭਰ ਕੇ ਆਉਂਦਾ ਹੈ ਕਿ ਕਿਉਂ ਗਲਤੀ ਕਰ ਬੈਠੇ ਇਹੋ ਜਿਹੇ ਹੀਰੇ ਨੂੰ ਗਵਾ ਕੇ। ਸੋ ਇੱਕ ਗੱਲ ਮੈਂ ਕਹਿ ਕੇ ਬੀਬਾ ਜੀ ਨੂੰ ਬੇਨਤੀ ਕਰੂੰਗਾ ਕਿ ਕੋਈ ਕੰਪੈਰੀਜ਼ਨ, ਕੋਈ ਮੁਕਾਬਲਾ ਕਿਸੇ ਕੈਂਡੀਡੇਟ ਦਾ ਬੀਬਾ ਜਾਨ ਨਾਲ ਨਹੀਂ ਹੋ ਸਕਦਾ। ਬੀਬਾ ਜੀ ਤੋਂ ਬਿਨਾਂ ਜਿੰਨੇ ਕੈਂਡੀਡੇਟ ਹੈ, ਮੈਂ ਦਾਅਵੇ ਨਾਲ ਕਹਿਣਾ, ਇਹਨਾਂ ਨੇ ਪਾਰਲੀਮੈਂਟ ਦਾ ਨਾਂ ਤਾਂ ਸੁਣਿਆ ਹੋਊ, ਪਰ ਪਾਰਲੀਮੈਂਟ ਦੀ ਬਿਲਡਿੰਗ ਨਹੀਂ ਦੇਖੀ ਹੋਣੀ। ਇੱਕ ਉਹ ਹੈ ਜਿਨ੍ਹਾਂ ਨੇ 15 ਸਾਲ ਬਾਖੂਬੀ ਬੜੀ ਸ਼ਾਨ ਸ਼ੌਕਤ ਨਾਲ ਪੰਜਾਬ ਦੀ ਕਮਾਨ ਕਰੀ ਹੈ, ਪੰਜਾਬ ਦੀਆਂ ਡਿਮਾਂਡਾਂ ਰੱਖੀਆਂ ਔਰ ਲਾਗੂ ਕਰਾਈਆਂ। ਪਿਆਰੇ ਵੀਰੋ, ਇਸ ਕਰਕੇ ਮੇਰੀ ਬੇਨਤੀ ਹੈ ਸਮੁੱਚੇ ਮੌੜ ਨਿਵਾਸੀ ਵੀਰੋ ਭੈਣੋ, 1 ਤਰੀਕ ਨੂੰ ਬੀਬਾ ਜੀ ਨੂੰ ਇੱਕ ਇੱਕ ਮੋਹਰ ਲਾ ਕੇ ਕਾਮਯਾਬ ਕਰਨਾ ਹੈ। ਸੋ ਮੈਂ ਬੇਨਤੀ ਕਰੂੰਗਾ ਹੁਣ ਪੰਜਾਬ ਦੀ ਉਸ ਧੀ ਨੂੰ ਜਿਹਨੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਗੱਲ ਰੱਖੀ ਹੈ, ਤੇ ਮੈਂ ਦਾਅਵੇ ਨਾਲ ਕਹਿਣਾ, ਇਹ ਬੀਬਾ ਵਾਇਸ ਆਫ ਪੰਜਾਬ ਕਹਾਉਣ ਦੀ ਹੱਕਦਾਰ ਹੈ, ਪੰਜਾਬ ਦੀ ਆਵਾਜ਼ ਕਹਾਉਣ ਦੀ ਹੱਕਦਾਰ ਹੈ। ਆਉਣ ਵਾਲੇ ਸਮੇਂ 'ਚ ਫਿਰ ਇਤਿਹਾਸ ਸਿਰਜੂਗੀ, ਇਹ ਮੇਰਾ ਵਾਅਦਾ ਵਿਸ਼ਵਾਸ ਹੈ। ਤੋ ਬੀਬਾ ਜੀ, ਤੁਹਾਨੂੰ ਗੁਜ਼ਾਰਿਸ਼ ਹੈ ਮੌੜ ਜੀ ਵੱਲੋਂ ਸਭ ਤੋਂ ਪਹਿਲਾਂ।
ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਬੀਬਾ ਜੀ, ਤੁਹਾਡੀ ਸੋਚ ਤੇ ਸ਼੍ਰੋਮਣੀ ਅਕਾਲੀ ਦਲ।
ਵੌਇਸ ਆਫ ਪੰਜਾਬ ਤਾਂ ਕਹਿਤਾ, ਵੌਇਸ ਤਾਂ ਉੜੀ ਹੋਈ ਹੈ, ਲੋਕੀ ਕਹਿਣਗੇ ਆਵਾਜ਼ ਤਾਂ ਨਿਕਲਦੀ ਨਹੀਂ। ਬਹੁਤ ਹੀ ਸਤਿਕਾਰਯੋਗ ਸੇਖੋਂ ਸਾਹਿਬ, ਸਮੂਹ ਇੱਥੇ ਪਹੁੰਚੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਵਰਕਰ ਸਾਹਿਬਾਨ ਤੇ ਬਹੁਤ ਹੀ ਅਜ਼ੀਜ਼ ਮੌੜ ਮੰਡੀ ਦੇ ਵੀਰੋ ਤੇ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਵਾਸਤੇ ਜ਼ੋਰਦਾਰ ਤਾਲੀਆਂ। ਜਿਵੇਂ ਦੁਮ ਦਮਾ ਕੇ ਤੁਸੀਂ ਭਜਾਇਆ ਕਿੱਕਲੀ ਨੂੰ, ਕਮਾਲ ਦੀ ਕਿੱਕਲੀ ਕਰਾਤੀ ਕਿ ਅੱਜ ਵੀ ਮੈਨੂੰ ਲੱਗਦਾ ਘੁੰਮਦਾ ਹੀ ਫਿਰਦਾ ਹੋਊਗਾ ਜਿੱਥੇ ਵੀ ਗਿਆ। ਸੋ ਸ਼ਾਬਾਸ਼ ਹੈ, ਤੁਸੀਂ ਤਾਂ ਸਾਡੇ ਸਾਰਿਆਂ ਦੇ ਵਿੱਚ ਹੌਸਲਾ, ਮੈਨੂੰ ਲੱਗਦਾ ਸਾਰੇ ਹੀ ਬਾਕੀ ਮੇਰੀ ਮੰਡੀਆਂ 'ਚ ਸਾਰੇ ਹੀ ਮੌੜ ਮੰਡੀ ਦੇ ਗੱਲ ਕਰ ਰਹੇ ਨੇ। ਤੁਹਾਡੇ ਜੋਸ਼ ਦੇ ਨਾਲ ਉਹ ਮਾਨਸੇ ਵਾਲੇ ਨੇ ਉੱਥੋਂ ਵੀ ਭਜਾਤਾ ਤੇ ਹੁਣ ਭਜਾਉਣ ਦਾ ਸਿਲਸਿਲਾ ਮੌੜ ਮੰਡੀ ਨੇ ਸ਼ੁਰੂ ਕਰਤਾ। ਸ਼ਾਬਾਸ਼ ਹੈ, ਸ਼ਾਬਾਸ਼ ਹੈ। ਸੋ ਜਿੱਥੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ, ਉੱਥੇ ਸਭ ਤੋਂ ਪਹਿਲੇ ਮੈਂ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੀ ਹਾਂ ਜਿਹੜੇ ਸਾਡੇ ਖਾਲਸਾ ਜੀ ਦੇ ਪਰਿਵਾਰ, ਬੜਾ ਦੁਖਦਾਈ ਖਬਰ ਪਤਾ ਲੱਗੀ ਕਿ ਅੱਜ ਉਹਨਾਂ ਦੇ ਐਕਸੀਡੈਂਟ ਹੋਣ ਕਰਕੇ ਪਰਿਵਾਰ ਦੇ ਸਾਰੇ ਜੀ ਖਤਮ ਹੋ ਗਏ। ਬਹੁਤ ਦੁੱਖ ਦੀ ਗੱਲ ਹੈ। ਰਣਜੀਤ ਸਿੰਘ ਖਾਲਸਾ ਜੀ, ਹਾਂਜੀ, ਬੜੀ ਮਾੜੀ ਗੱਲ ਹੋਈ ਹੈ। ਸੋ ਅਫਸੋਸ ਕਰਦੀ ਹਾਂ ਉਸ ਪਰਿਵਾਰ ਦੇ ਨਾਲ, ਪਰਮਾਤਮਾ ਉਹਨਾਂ ਸਾਰਿਆਂ ਨੂੰ ਬਲ ਬਖਸ਼ੇ। ਵੀਰੋ, ਪਿਛਲੇ 7 ਸਾਲਾਂ 'ਚ ਪੰਜਾਬ ਨੇ ਬਹੁਤ ਸਾਰੀ ਝੂਠ ਦੀ ਰਾਜਨੀਤੀ ਬਰਦਾਸ਼ਤ ਕਰ ਲਿੱਤੀ ਹੈ। ਆਪਾਂ ਸਾਰੇ ਹੀ ਠੱਗੇ ਹੋਏ ਮਹਿਸੂਸ ਕਰਦੇ ਹਾਂ। ਹਰੇਕ ਵਰਗ ਅੱਜ ਪੰਜਾਬ 'ਚ ਦੁਖੀ ਹੈ। ਰੰਗਲਾ ਪੰਜਾਬ ਤੇ ਬਦਲਾਵ ਤਾਂ ਉਹਨਾਂ 92 ਦੇ ਜ਼ਿੰਦਗੀ ਵਿੱਚ ਆਇਆ ਹੈ, ਜਿਨ੍ਹਾਂ ਨੇ ਕਦੇ ਜ਼ਿੰਦਗੀ 'ਚ ਕੁਝ ਬਣਨਾ ਹੀ ਸੀ, ਲੇਕਿਨ ਵੋਟਾਂ ਪਾ ਕੇ ਵੀਆਈਪੀ ਕਲਚਰ ਖਤਮ ਕਰਨ ਦੀ ਗੱਲਾਂ ਜਿਹੜੇ ਕਰਦੇ ਸੀ, ਅੱਜ ਵੱਡੀਆਂ ਵੱਡੀਆਂ ਮਕਾਨ, ਵੱਡੀ ਕੋਠੀਆਂ, ਵੱਡੀ ਵੱਡੀ ਸਿਕਿਉਰਿਟੀ, ਤੇ ਵੱਡੀ ਵੱਡੀ ਗੱਡੀਆਂ ਹੋ ਗਈਆਂ, ਨਾਲੇ ਚੰਗੇ ਰਿਸ਼ਤੇ ਹੋ ਗਏ, ਵਿਆਹ ਇੱਕ ਨਹੀਂ ਦੋ ਦੋ ਵੀ ਹੋ ਗਏ। ਇੰਨਾ ਵਧੀਆ ਬਦਲਾਵ ਆ ਗਿਆ ਇਹਨਾਂ ਦੀ ਜ਼ਿੰਦਗੀ 'ਚ। ਲੇਕਿਨ ਵੋਟਾਂ ਜਿਨ੍ਹਾਂ ਨੇ ਪਾਈਆਂ ਸੀ, ਉਹਨਾਂ ਦੀ ਜ਼ਿੰਦਗੀ ਤੇ ਕੀ ਬਦਲਾਵ ਆਇਆ ਹੈ? ਉਹਨਾਂ ਦੇ ਬਦਲਾਵ 'ਚ ਆਹ ਜ਼ਿੰਦਗੀ 'ਚ ਆਇਆ ਹੈ ਕਿ ਬੇਰੋਜ਼ਗਾਰੀ ਸਿਖਰਾਂ ਤਾਈਂ, ਨਸ਼ੇ ਚਿੱਟਾ ਗਲੀ ਗਲੀ ਤਾਈਂ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਫਿਰੌਤੀਆਂ, ਗੈਂਗਸਟਰ, ਘਰੋਂ ਬਾਹਰ ਨਿਕਲਦੇ ਡਰ ਲੱਗਦਾ ਹੈ, ਦੁਕਾਨ 'ਚ ਕੌਣ ਕੀ ਖੋਹ ਕੇ ਲੈ ਜਾਊਗਾ ਤਾਂ ਡਰ ਲੱਗਦਾ ਹੈ। ਸੁਣਵਾਈ ਨਾਮ ਦੀ ਕੋਈ ਚੀਜ਼ ਹੀ ਨਹੀਂ ਤੇ ਸਰਕਾਰ ਨਾਮ ਦੀ ਵੀ ਕੋਈ ਚੀਜ਼ ਨਹੀਂ। ਮੁੱਖ ਮੰਤਰੀ ਨੂੰ ਪੰਜਾਬ ਵਾਸਤੇ ਸਮਾਂ ਨਹੀਂ ਤੇ ਬਾਕੀ ਪੰਜਾਬ ਦਾ ਕੌਣ ਵਾਲੀ ਵਾਰਿਸ ਰਹਿ ਗਿਆ? ਜੇ ਮੁੱਖ ਮੰਤਰੀ ਹੋਈ ਸਮਾਂ ਨਹੀਂ ਤੇ ਥੱਲੇ ਕਿਹਨੇ ਪਰਵਾਹ ਕਰਨੀ ਹੈ? ਅੱਜ ਕਿਸੇ ਨੂੰ ਪਰਵਾਹ ਨਹੀਂ। ਆ ਬਦਲਾਵ ਜਿਹੜਾ ਸੇਖੋਂ ਸਾਹਿਬ ਦੱਸ ਰਹੇ ਨੇ, ਬਦਲਾਵ ਆਇਆ ਹੈ ਕਿ ਕਟਾਰੂਚੱਕ ਤੇ ਬਲਕਾਰ ਸਿੰਘ ਵਰਗੇ ਮੰਤਰੀ ਨੇ, ਆ ਬਦਲਾਵ ਹੈ ਪੰਜਾਬ 'ਚ। ਬਦਲਾਵ ਆਇਆ ਹੈਗਾ ਕਿ ਕਹਿੰਦੇ ਸੀ ਭ੍ਰਿਸ਼ਟਾਚਾਰ ਖਤਮ ਕਰਨਗੇ, ਲੇਕਿਨ ਮੇਰੇ ਛੋਟੇ ਜਿਹੇ ਹਲਕੇ 'ਚ ਭਾਵੇਂ ਅਮਿਤ ਰਤਨ ਦਾ ਭ੍ਰਿਸ਼ਟਾਚਾਰ ਦੇਖ ਲਓ, ਭਾਵੇਂ ਆ ਮਾਨਸੇ ਦੇ ਸਿੰਗਲਾ ਸਾਹਿਬ ਦਾ ਭ੍ਰਿਸ਼ਟਾਚਾਰ ਦੇਖ ਲਓ, ਅੱਜ ਉਹ ਸਟਾਰ ਕੈਂਪੇਨਰਸ ਹੈਗੇ, ਸਰਕਾਰ ਦੇ ਨਵਰਤਨ ਹੈਗੇ, ਜਿਹੜਾ ਸਟਾਰ ਪ੍ਰਚਾਰਕ, ਕਿਉਂਕਿ ਇਹਨਾਂ ਨੇ ਜੇਲ੍ਹ ਕੱਟ ਕੇ ਨਾਂ ਰੋਸ਼ਨ ਕੀਤਾ ਹੈ ਸਰਕਾਰ ਦਾ ਭ੍ਰਿਸ਼ਟਾਚਾਰ 'ਚ। ਆ ਬਦਲਾਵ ਆਇਆ। ਬਦਲਾਵ ਆਇਆ ਹੈਗਾ ਕਿ ਇਹਨਾਂ ਦਾ ਮਾਈ ਬਾਪ ਕੇਜਰੀਵਾਲ ਸਾਹਿਬ, ਦਿੱਲੀ ਦੇ ਮੁੱਖ ਮੰਤਰੀ, ਜ਼ਮਾਨਤ 'ਚ ਬਾਹਰ ਆ ਕੇ ਪੰਜਾਬ 'ਚ ਫਿਰ ਰਹੇ ਵੋਟਾਂ ਮੰਗਣ ਵਾਸਤੇ ਕਰਪਸ਼ਨ ਦੇ ਕੇਸ 'ਤੇ। ਇਹ ਐਂਟੀ ਕਰਪਸ਼ਨ ਪਾਰਟੀ ਹੈਗੀ, ਇਨਕਲਾਬ ਦੀ ਆ ਪਾਰਟੀ ਹੈ। ਤੇ ਇਨਕਲਾਬ ਦੇ ਮੁੱਖ ਮੰਤਰੀ ਦੇ ਨਾਲ ਉਹਨਾਂ ਦਾ ਸਿਹਤ ਮੰਤਰੀ, ਉਹਨਾਂ ਦਾ ਸਿੱਖਿਆ ਮੰਤਰੀ 1.5 ਸਾਲ ਤੋਂ ਉਸੀ ਜੇਲ੍ਹ 'ਚ ਬੰਦ ਨੇ। ਤਿੰਨਾਂ ਨੂੰ ਕੋਈ ਅਦਾਲਤ ਜ਼ਮਾਨਤ ਦੇ ਕੇ ਨਹੀਂ ਰਾਜੀ, ਕਿਉਂਕਿ ਇੰਨੇ ਵੱਡੇ ਕਰਪਸ਼ਨ ਕੀਤੇ ਨੇ। ਤੇ ਇਨਕਲਾਬ ਤਾਂ ਆ ਵੀ ਆ ਗਿਆ ਹੈ ਕਿ ਮੁੱਖ ਮੰਤਰੀ ਦੇ ਘਰ ਦੇ ਵਿੱਚ ਹੀ ਸਵਾਤੀ ਮਾਲੀਵਾਲ, ਇੱਕ ਲੇਡੀ ਮੈਂਬਰ ਆਫ ਪਾਰਲੀਮੈਂਟ ਉਹਨਾਂ ਦੀ ਪਾਰਟੀ ਦਾ, ਉਹਦੇ ਨਾਲ ਕਿਹੋ ਜਿਹਾ ਦੁਰਵਿਵਹਾਰ ਕੀਤਾ ਜਾਂਦਾ ਹੈ। ਆ ਔਰਤਾਂ ਦੀ ਇੱਜ਼ਤ ਰਹਿ ਗਈ ਆਮ ਆਦਮੀ। ਇਹ ਇਨਕਲਾਬ ਆਇਆ ਹੈਗਾ ਪੰਜਾਬ 'ਚ। ਤੇ ਤਾਂ ਹੀ ਕਾਰਨ ਹੈ ਕਿ ਭਾਵੇਂ ਮੁੱਖ ਮੰਤਰੀ ਸਾਹਿਬ ਹੋਣ, ਭਾਵੇਂ ਉਹਨਾਂ ਦੇ 92 ਦੂਜੇ ਹੋਣ, ਰੋਜ਼ ਨਿਤ ਨਵੇਂ ਉਹਨਾਂ ਦੇ ਕਾਰਨਾਮੇ ਸਾਹਮਣੇ ਆਉਂਦੇ ਨੇ। ਤੇ ਮੁੱਖ ਮੰਤਰੀ ਸਾਹਿਬ ਦੀ ਤਾਂ ਆਪ ਦੀ ਧੀ ਨੇ ਮੁੱਖ ਮੰਤਰੀ ਸਾਹਿਬ ਬਾਰੇ ਬਥੇਰਾ ਪੰਜਾਬੀਆਂ ਨੂੰ ਸਮਝਾਤਾ। ਸੋ ਵੀਰੋ, ਬਥੇਰਾ ਬਦਲਾਵ ਦੇਖ ਲਿਆ। ਰੰਗਲਾ ਪੰਜਾਬ ਤਾਂ ਇਹੋ ਜਿਹਾ ਗੰਦਲਾ ਕਰ ਛੱਡਿਆ ਕਿ ਕੋਈ ਸੋਚ ਹੀ ਨਹੀਂ ਸਕਦਾ ਸੀ। ਹੁਣ ਇਹ ਦੋਵੇਂ ਇਕੱਠੇ ਹੋ ਗਏ ਨੇ ਪੰਜਾ ਤੇ ਝਾੜੂ ਕੁਰਸੀ ਦੀ ਖਾਤਰ, ਜਿਨ੍ਹਾਂ ਨੂੰ ਗਾਲਾਂ ਕੱਢਦੇ ਸੀ ਇੱਕ ਦੂਜੇ ਨਾਲ, ਗਾਲਾਂ ਕੱਢ ਕੇ ਦੋਵਾਂ ਨੇ ਸਰਕਾਰਾਂ ਬਣਾਈਆਂ, ਹੁਣ ਕੁਰਸੀ ਦੀ ਖਾਤਰ ਇਹਨਾਂ ਦਾ ਗੱਠਜੋੜ ਹੋ ਗਿਆ। ਸਾਰੇ ਦੇਸ਼ ਵਿੱਚ ਇੰਡੀ ਅਲਾਇੰਸ ਇੱਕ ਝੰਡੇ ਥੱਲੇ, ਸਾਂਝੇ ਉਮੀਦਵਾਰ ਤੇ ਦਿੱਲੀ 'ਚ ਸਾਂਝੀ ਸਰਕਾਰ ਦੀ ਗੱਲ ਕਰ ਰਹੇ ਨੇ, ਲੇਕਿਨ ਪੰਜਾਬ 'ਚ ਅਜੇ ਵੀ ਨਹੀਂ ਬਾਜ਼ ਆਂਦੇ। ਕਹਿੰਦੇ ਪੰਜਾਬ 'ਚ ਅਸੀਂ ਵੱਖ ਹਾਂ। ਵੀ ਇਹਨਾਂ ਨੂੰ ਪੁੱਛੀਏ, ਤੁਹਾਡੇ ਜਿਹੜੇ ਇੱਥੋਂ ਜਿੱਤਣਗੇ ਉਹ ਦਿੱਲੀ ਜਾ ਕੇ ਕਿਹੜੇ ਖਾਤੇ ਵਿੱਚ ਜਾਣਗੇ? ਤੇ ਕਹਿੰਦੇ ਫਿਰ ਇੰਡੀ ਅਲਾਇੰਸ ਵਿੱਚ ਜਾਵਾਂਗੇ। ਤੇ ਫਿਰ ਵੱਖ ਤੁਸੀਂ ਕਿਵੇਂ ਹੋਏ? ਅਜੇ ਵੀ ਝੂਠ ਮਾਰਨ ਤੋਂ ਨਹੀਂ ਹਟਦੇ। ਇਹ ਸਿਰੇ ਦੇ ਝੂਠੇ ਨੇ। ਇਹਨਾਂ ਨੂੰ ਕੱਲਾ ਹੀ ਝੂਠ ਆਂਦਾ ਹੈ, ਭਾਵੇਂ ਝੂਠ ਹੋਏ ਘਰ ਘਰ ਨੌਕਰੀ ਦਾ, ਭਾਵੇਂ ਝੂਠ ਹੋਏ ਕਰਜ਼ਾ ਮਾਫੀ ਦਾ, ਭਾਵੇਂ ਝੂਠ ਹੋਏ ਆਟੇ ਦਾਲ ਦੇ ਨਾਲ ਘਿਓ, ਸ਼ੱਕਰ, ਖੰਡ, ਚਾਹ ਪੱਤੀ ਬੀਬੀਆਂ ਨੂੰ ਦੇਣ ਦਾ, ਜਾਂ ਫਿਰ ਝੂਠ ਹੋਏ 1000 ਰੁਪਏ ਮਹੀਨੇ ਦੇਣ ਦਾ, ਜਾਂ ਰੰਗਲਾ ਪੰਜਾਬ। ਆ ਮੁੱਖ ਮੰਤਰੀ ਤੁਹਾਡੇ ਮੰਡੀ 'ਚ ਆਇਆ, ਉਹਦੇ ਬਾਅਦ ਬਠਿੰਡੇ, ਮਾਨਸੇ ਗਿਆ, ਕਹਿੰਦਾ 44,000 ਨੌਕਰੀਆਂ ਮੈਂ ਦਿੱਤੀਆਂ ਨੇ। ਤੇ ਆ ਕੇਜਰੀਵਾਲ ਆਇਆ ਚੰਦ ਘੰਟਿਆਂ ਬਾਅਦ, 50,000 ਸਰਕਾਰੀ ਨੌਕਰੀਆਂ। ਪਤਾ ਨਹੀਂ ਰਾਤ ਨੂੰ 6000 ਨੌਕਰੀਆਂ ਕਿੱਥੋਂ ਲੱਗ ਜਾਂਦੀਆਂ ਨੇ। ਮੈਂ ਤਾਂ ਸਾਰਾ ਪੰਜਾਬ ਫਿਰ ਕੇ ਆਈ ਹਾਂ, 800 ਪਿੰਡਾਂ 'ਚ ਫਿਰ ਕੇ ਆਈ ਹਾਂ। ਇੱਥੇ ਵੀ ਪੁੱਛਦੀ ਹਾਂ, ਇਹ 50,000 ਨੌਕਰੀਆਂ ਵਿੱਚੋਂ ਇੰਨੀ ਵੱਡੀ ਸਾਰੀ ਮੌੜ ਮੰਡੀ 'ਚ ਇੱਕ ਅੱਧੀ ਤਾਂ ਲੱਗੀ ਹੋਊਗੀ, ਕੋਈ ਤਾਂ ਹੱਥ ਖੜਾ ਕਰਕੇ ਦੱਸੇ ਵੀ ਕਿਹਦੀ ਲੱਗੀ ਹੈ। ਕੋਈ ਨੌਕਰੀ ਨਹੀਂ ਲੱਗੀ। ਫੋਕੇ ਫਾਇਰ ਹਵਾ 'ਚ ਮਾਰੀ ਜਾਂਦੇ ਨੇ। ਪੰਜਾਬ 'ਚ ਭ੍ਰਿਸ਼ਟਾਚਾਰ ਖਤਮ, ਜਾ ਕੇ ਤਹਿਸੀਲਾਂ, ਥਾਣਿਆਂ ਆ ਤੁਹਾਡੀ ਐਨਓਸੀ ਤਾਂ ਮਿਲਦੀ ਨਹੀਂ ਹੈਗੀ।
ਕੱਲ ਉੱਥੇ ਰੋਡ ਮਾਰਚ ਸੀਗਾ ਜੀ।
ਹਾਂ।
ਠੇਕੇ ਵਾਲੇ ਮੁਲਾਜ਼ਮ ਇੱਥੋਂ ਗ੍ਰਿਫਤਾਰ ਕਰ ਰਹੇ ਪੁਲਿਸ ਨੇ, ਇੱਥੋਂ ਅਰੈਸਟ ਕਰ ਰਹੀ ਪੁਲਿਸ ਨੇ।
ਹਾਂ।
ਠੇਕੇ ਵਾਲੇ।
ਠੇਕੇ ਵਾਲੇ ਇੱਥੋਂ ਅਰੈਸਟ ਕੀਤੇ ਤੇ ਇੱਥੋਂ ਹੀ ਤਾਂ ਭਜਾਇਆ ਸੀ ਭਗਵੰਤ ਮਾਨ ਨੂੰ। ਆਹੀ ਤਾਂ ਚੌਕ ਸੀਗਾ, ਉਹ ਦੁਮ ਦਬਾ ਕੇ ਉੱਥੇ ਭੱਜਿਆ। ਚਲੋ, ਨਾ ਰਜਿਸਟਰੀਆਂ ਹੋ ਰਹੀਆਂ ਨੇ, ਨਾ ਐਨਓਸੀ ਮਿਲ ਰਿਹਾ ਹੈ, ਪਰ ਹਵਾ 'ਚ ਇਹ ਗੱਲਾਂ ਕਿ ਇੱਥੇ ਸਾਰੀ ਭ੍ਰਿਸ਼ਟਾਚਾਰ ਖਤਮ ਪੰਜਾਬ 'ਚ, ਪੰਜਾਬ 'ਚ ਬੇਰੋਜ਼ਗਾਰੀ ਖਤਮ, ਪੰਜਾਬ 'ਚ ਨਸ਼ੇ ਖਤਮ। ਆਪ ਐ ਬੈਠੀਆਂ ਮਾਵਾਂ, ਇਹਨਾਂ ਨੂੰ ਪੁੱਛੋ ਜਾਂ ਮੰਡੀ ਵਾਲੇ ਦੱਸ ਦੋ, ਖਤਮ ਹੋ ਗਿਆ? ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ 4 ਹਫ਼ਤਿਆਂ 'ਚ, ਗਾਰੰਟੀ ਦਿੱਤੀ ਸੀ ਝਾੜੂ ਨੇ 10 ਦਿਨਾਂ 'ਚ, ਸਾਰਾ ਨਸ਼ਾ ਖਤਮ ਕਰਤਾ ਕਿ 7 ਗੁਣਾ ਵਧਾਤਾ 7 ਸਾਲਾਂ 'ਚ? ਗਲੀ ਗਲੀ 'ਚ ਨਸ਼ਾ ਰੋਲਤਾ, ਚਿੱਟਾ ਘਰ ਘਰ ਤਾਈਂ ਪਹੁੰਚਾਤਾ। ਤੇ ਮਾਫ ਕਰਨਾ, ਜਿਹੜਾ ਮੁੱਖ ਮੰਤਰੀ ਆਪ ਖਾਣ ਪੀਣ ਦਾ ਆਦੀ ਹੈ, ਇਹਨੇ ਤੁਹਾਡੇ ਬੱਚਿਆਂ ਨੂੰ ਕੀ ਸਿਖਾਣਾ ਸੀ? ਗਲਤੀ ਕਿਹਦੀ ਹੈ? ਜਿਹਨੂੰ ਤਾਂ ਪਾਰਲੀਮੈਂਟ ਤੋਂ ਕੱਢਿਆ ਗਿਆ ਸੀ ਕਿ 11 ਵਜੇ ਜਿਹੜੀ ਹਾਲਤ 'ਚ ਆਂਦਾ ਹੈ, ਆਸ-ਪਾਸ ਦੇ ਬੰਦਿਆਂ ਨੇ ਕਿਹਾ ਕੱਢੋ, ਇਹਦੇ ਨਾਲ ਬਹਿ ਨਹੀਂ ਸਕਦੇ। ਉਹਨੂੰ ਸਟੇਜ ਤੋਂ ਗੱਲਾਂ ਮਾਰਦੇ ਮਾਰਦੇ ਚੱਕ ਕੇ ਅਸੀਂ ਸਟੇਟ ਦਾ ਹੈੱਡ ਬਣਾਤਾ। ਤੇ ਸਟੇਟ ਦੇ ਹੈੱਡ ਤੇ ਇਹੋ ਜਿਹੇ ਚੰਦ ਚਾੜ੍ਹੇ ਨੇ, ਕਿਹੜੀ ਹਾਲਤ 'ਚ, ਕਿਹੜੀ ਸਟੇਜ 'ਚ ਚੜ੍ਹਦਾ ਹੈ।
ਨਸ਼ਿਆਂ ਦਾ ਕੀ ਹਾਲ ਕਰਤਾ, ਪੜ੍ਹੇ ਲਿਖੇ ਬੱਚੇ ਸਾਰੇ ਬਾਹਰ। ਰੰਗਲਾ ਪੰਜਾਬ ਹੋਣਾ ਸੀਗਾ, ਰੰਗਲਾ ਪੰਜਾਬ ਕਹਿੰਦਾ ਸੀ ਮੈਂ ਬਣਾਵਾਂਗਾ, ਇੰਨੀਆਂ ਨੌਕਰੀਆਂ ਹੋਣਗੀਆਂ, ਬਾਹਰੋਂ ਆ ਕੇ ਗੋਰੇ ਕੰਮ ਕਰਨਗੇ, ਸਾਰੇ ਕੱਚੇ ਮੈਂ ਪੱਕੇ ਕਰਦਾ, ਕੋਈ ਧਰਨਾ ਹੀ ਨਹੀਂ ਲੱਗੂਗਾ। ਤਾਂ ਫਿਰ ਕੱਚੇ ਪੱਕੇ ਕਿਹੜੇ ਕੀਤੇ ਆ? ਤਾਂ ਭਜਾਏ ਜਿਵੇਂ ਦੱਸਦੇ ਨੇ। ਕੱਚਾ ਹੱਕ ਮੰਗਦਾ, ਡਾਂਗਾਂ ਖਾਂਦਾ ਹੈ। ਤੇ ਜਿਹੜੇ ਬਾਹਰ ਤੋਂ ਆਉਣ ਵਾਲੇ ਨੇ, ਉਹ ਤਾਂ ਦੱਸ ਦੋ ਕਿ ਕਿਹੜੇ ਬਾਹਰੋਂ ਆਏ ਨੇ। ਮੇਰੇ ਹਿਸਾਬ ਨਾਲ ਤਾਂ ਲਾਈਨ ਲਗਾ ਕੇ ਨੌਜਵਾਨ ਬੱਚੇ ਮਾਪਿਆਂ ਦੀ ਜ਼ਮੀਨਾਂ ਵੇਚ-ਵੇਚ ਬਾਹਰ ਭੱਜੀ ਜਾ ਰਹੇ, ਇੱਥੇ ਤਾਂ ਭਵਿੱਖ ਕੋਈ ਦਿਸਦਾ ਨਹੀਂ। ਤੇ ਰੰਗਲਾ ਪੰਜਾਬ ਤਾਂ ਕੱਲਾ ਇਹਨਾਂ ਵਾਸਤੇ ਹੋਇਆ। ਨਾ ਨੌਕਰੀਆਂ, ਕਿਸਾਨ ਵੀ ਔਖੇ, ਵਪਾਰੀ ਤਾਂ ਫਿਰੌਤੀਆਂ ਤੇ ਗੈਂਗਸਟਰਾਂ ਤੇ ਚੋਰੀਆਂ ਚਕੇਰੀਆਂ। ਤੁਹਾਨੂੰ ਹੈਰਾਨੀ ਹੋਊਗੀ, ਇੰਨਾ ਵੱਡਾ ਬਦਲਾਵ ਇਹ ਬੇਈਮਾਨ ਸਰਕਾਰ ਦੇ ਥੱਲੇ। ਪੁੱਛੋ ਮੰਡੀ ਵਿੱਚ, ਮੰਡੀ ਦੇ ਸਾਰੇ ਦੁਕਾਨਦਾਰ, ਵਪਾਰੀ ਵੀਰ ਲੁੱਟਾਂ ਖੋਹਾਂ ਤੋਂ ਇੰਨੇ ਔਖੇ ਹੋ ਗਏ ਕਿ ਦਿਨ 'ਚ ਤਾਂ ਆ ਕੇ ਸਾਨੂੰ ਤੰਗ ਕਰਕੇ ਸਾਡੇ ਤੋਂ ਐਕਸਟੋਰਸ਼ਨ ਕਰਦੇ ਨੇ, ਪੈਸੇ ਖੋਂਹਦੇ ਨੇ। ਹੁਣ ਤਾਂ ਰਾਤ ਨੂੰ ਵੀ ਤਾਲੇ ਤੋੜ ਕੇ ਉਹ ਵੀ 2-4 ਹਜ਼ਾਰ ਹੁੰਦੇ, ਉਹ ਵੀ ਲੈ ਜਾਂਦੇ ਨੇ। ਸਾਰੀ ਮੰਡੀ ਨੇ ਸ਼ਟਰ ਡਾਊਨ ਕੀਤਾ, ਪੁਲਿਸ ਦੀ ਚੌਂਕੀ ਦੇ ਸਾਹਮਣੇ ਧਰਨਾ ਮਾਰਿਆ। ਐਮਐਲਏ ਸਾਹਿਬ ਆ ਕੇ ਉਹਨਾਂ ਦੇ ਨਾਲ ਬੈਠੇ ਤੇ ਗੈਂਗਸਟਰ ਆਇਆ, ਛੇ ਗੋਲੀਆਂ ਉਹਨਾਂ ਤੇ ਫਾਇਰ ਕਰਕੇ ਤੁਰ ਗਿਆ। ਐਮਐਲਏ ਸਾਹਿਬ ਦੇ ਹੱਥ ਵੀ ਖੜੇ ਤੇ ਪੁਲਿਸ ਦੇ ਹੱਥ ਵੀ ਖੜੇ। ਆਹ ਬਦਲਾਵ ਆਇਆ ਹੈ ਕਿ ਸਰਕਾਰ ਨੂੰ ਪਤਾ ਹੀ ਨਹੀਂ ਕਿ ਆਪਾਂ ਕਰੀਏ ਕੀ। ਅੱਜ ਗੈਂਗਸਟਰਾਂ ਦੀ ਸੁਰੱਖਿਆ ਜੇਲ੍ਹ ਦੇ ਅੰਦਰ ਤੁਹਾਡੇ ਤੋਂ ਵੱਧ ਹੈ। ਪੁਲਿਸ ਉਹਨਾਂ ਦੀ ਹਿਫਾਜ਼ਤ ਕਰ ਰਹੀ ਹੈ, ਤੁਹਾਡੀ ਨਹੀਂ। ਕਿਉਂਕਿ ਜਿਹੜੀ ਪੁਲਿਸ ਨੂੰ ਤੁਹਾਡੀ ਹਿਫਾਜ਼ਤ ਕਰਨੀ ਚਾਹੀਦੀ ਹੈ, ਉਹ ਤਾਂ ਇਹ ਵੀਆਈਪੀ ਕਲਚਰ ਖਤਮ ਕਰਨ ਵਾਲਿਆਂ ਦੀ ਬਾਦਲ ਸਾਹਿਬ ਤੋਂ ਚਾਰ ਗੁਣਾ ਸਿਕਿਉਰਿਟੀ ਤਾਂ ਮਾਨ ਸਾਹਿਬ ਦੇ ਪਰਿਵਾਰ ਦੇ ਮੈਂਬਰਾਂ ਦੇ ਕੋਲ। ਤੇ ਫਿਰ ਮਾਨ ਸਾਹਿਬ ਦੀ ਕਿੰਨੀ ਹੈ, ਤੁਸੀਂ ਆਪ ਦੇਖ ਲਓ, ਤੁਹਾਡੇ ਨਾਲ ਤਾਂ ਆਏ ਸੀ ਇੱਥੇ। ਤੇ ਬਾਕੀ ਬਚੀ ਕੁਚੀ ਤਾਂ ਕੇਜਰੀਵਾਲ ਦੇ ਪਰਿਵਾਰ ਤੇ ਬਾਕੀ ਇਹਨਾਂ ਦੇ ਜਿਹੜੀ ਪੰਜਾਬ ਤੋਂ ਬਾਹਰ ਇੰਪੋਰਟਡ ਮੈਂਬਰ ਸਾਰੇ ਇੱਥੇ ਅਹੁਦਿਆਂ 'ਚ ਬੈਠੇ ਨੇ, ਉਹਨਾਂ ਦੇ ਨਾਲ ਲੱਗੀ ਹੈ। ਸੋ ਜਨਤਾ ਕਿੱਥੇ ਜਾਏ? ਸੋ ਬਥੇਰਾ ਬਦਲਾਵ ਦੇਖ ਲਿਆ, ਬਾਹਲੀਆਂ ਗੱਲਾਂ ਸੁਣ ਲਿਆ, ਸਾਰਾ ਵਿਕਾਸ ਠੱਪ, ਤਰੱਕੀ ਠੱਪ, ਸਹੂਲਤਾਂ ਠੱਪ, ਕਾਰਗੁਜ਼ਾਰੀ, ਲਾਅ ਐਂਡ ਆਰਡਰ ਠੱਪ। ਪੰਜਾਬ ਨੂੰ ਆਪਾਂ ਕਿੱਥੇ ਛੱਡ ਕੇ ਗਏ ਸੀ ਤੇ 7 ਸਾਲਾਂ 'ਚ ਆਪਾਂ ਕਿੱਥੇ ਪਹੁੰਚਾ ਦਿੱਤਾ। ਜਿਹੜੀ ਤੁਹਾਡੀ ਮੰਡੀ 'ਚ ਸੈਂਕੜੋਂ ਕਰੋੜ ਖਰਚ ਕੇ, 100 ਕਰੋੜ ਖਰਚ ਕੇ ਵਾਟਰ ਸਪਲਾਈ, ਸੀਵਰ, ਪੀਣ ਦਾ ਪਾਣੀ, ਗਲੀ, ਨਾਲੀਆਂ, ਸਟਰੀਟ ਲਾਈਟਾਂ, ਜਿੰਨਾ ਤੁਹਾਡੀ ਮੰਡੀ ਨੂੰ ਸਵਾਰਿਆ ਸੀ, ਉਹ ਵੀ 5 ਸਾਲਾਂ 'ਚ ਸੀਵਰ ਨੂੰ ਹੀ ਸਾਫ਼ ਕਰ ਲੈਂਦੇ ਤੁਸੀਂ। ਨਾ ਸੀਵਰ ਸਾਫ਼ ਕੀਤਾ ਕਿਸੇ ਵੀ ਮੰਡੀ 'ਚ, ਬਣਾਉਣਾ ਤਾਂ ਕੀ ਸੀ, ਅੱਗੇ ਕੀ ਲੈ ਕੇ ਜਾਣਾ ਸੀ। ਅੱਜ ਹਾਲ ਆਹ ਹੋ ਗਿਆ ਕਿ ਬੀਬੀਆਂ ਨੂੰ ਮੁੱਖ ਮੰਤਰੀ ਨੂੰ ਘੇਰ ਕੇ ਕਹਿਣਾ ਪੈਂਦਾ, ਪਾਣੀ ਪੀ ਕੇ ਦਿਖਾ ਜਿਹੜਾ ਅਸੀਂ ਪੀਂਦੇ ਹਾਂ। ਵਾਟਰ ਵਰਕਸ ਦੇ ਵਿੱਚ ਤਾਂ ਡੰਪ ਬਣਾਇਆ ਹੈ, ਕੂੜੇ ਦਾ ਡੰਪ ਬਣਾ ਛੱਡਿਆ।
ਵਾਟਰ ਵਰਕਸ 'ਚ ਕੂੜੇ ਦਾ ਡੰਪ ਕਿਸੇ ਨੇ ਸੁਣਿਆ ਹੈ? ਇਹ ਬਦਲਾਵ ਦੇ ਰਾਜ 'ਚ ਹੀ ਹੋ ਸਕਦਾ ਹੈ। ਆੜ੍ਹਤੀਏ ਵੀਰ ਇੱਥੇ ਬੈਠੇ ਨੇ, ਤੁਹਾਡੀ ਆੜ੍ਹਤ ਬਾਦਲ ਸਾਹਿਬ 1.5% ਤੋਂ 2.5% ਕਰਕੇ ਗਏ ਸੀ। ਕਿਹੋ ਜਿਹਾ ਬਦਲਾਵ ਆਇਆ ਰਾਜੂ ਜੀ, ਕਿੰਨਾ ਹੋ ਗਿਆ ਹੁਣ? ਹੁਣ ਤਾਂ ਫਿਕਸ ਕਰ ਛੱਡਿਆ, ਬਸ ਓਨੀ ਆੜ੍ਹਤ ਰਹੂਗੀ। ਸ਼ੈਲਰ ਵਾਲਿਆਂ ਨੂੰ ਤੁਹਾਡਾ ਕੰਮ, ਤੁਹਾਡੇ ਢਿੱਡ 'ਚ ਤੋਂ ਹੀ ਲੱਤ ਮਾਰਨ ਦਾ ਕੰਮ ਕੀਤਾ ਹੈ। ਮਤਲਬ ਬਖਸ਼ਿਆ ਕਿਹਨੂੰ? ਕਿਸਾਨਾਂ ਨੂੰ ਪਹਿਲੇ ਕਾਂਗਰਸੀਆਂ ਨੇ ਰੋਲਤਾ, 750 ਉਹਨਾਂ ਨੇ ਸ਼ਹੀਦ ਕਰਾਤੇ ਦਿੱਲੀ ਦੇ ਬਾਰਡਰ 'ਚ। ਜਾਓ, ਆਪਦੀ ਲੜਾਈ ਖੁਦ ਲੜੋ, ਮਰੋ ਜੀਓ, ਬੈਠੋ ਉੱਥੇ। ਉਹੀ ਮੰਗਾਂ ਮਨਵਾਉਣ ਵਾਸਤੇ ਅੱਜ ਕਿਸਾਨ ਆਪਣੀ ਧਰਤੀ 'ਚ, ਪੰਜਾਬ 'ਚ ਬੈਠੇ ਨੇ ਤੇ ਆ ਕੇ ਗੋਲੀਆਂ ਨਾਲ ਉਹਨਾਂ ਨੂੰ ਮਾਰ ਜਾਂਦਾ ਹੈ। ਕੋਈ ਸਾਡਾ ਮੁੱਖ ਮੰਤਰੀ ਕਹਿੰਦਾ ਪਤਾ ਹੀ ਨਹੀਂ ਕੌਣ ਆਇਆ। ਇਹ ਤਾਂ ਲਾਅ ਐਂਡ ਆਰਡਰ ਹੋ ਗਿਆ ਹੈ। ਕਿਸਾਨ ਅੱਡ ਦੁਖੀ, ਸ਼ੈਲਰ ਵਾਲੇ ਦੁਖੀ, ਦੁਕਾਨਦਾਰ ਦੁਖੀ, ਰਜਿਸਟਰੀ ਨਹੀਂ ਹੋ ਰਹੀ। ਫਿਰ ਵੀ ਕਿਹੜਾ ਵਰਗ ਸੁਖੀ ਹੈ ਇਸ ਰਾਜ ਬਦਲਾਵ ਦੇ ਰਾਜ 'ਚ? ਮੈਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ। ਇਹ ਆਪ 92 ਦੇ 92 ਸੁਖੀ ਨੇ। ਜਿਹੜਾ ਕਹਿੰਦਾ ਮੈਨੂੰ 13 ਹੋਰ ਬਾਹਾਂ ਦੇ ਦਿਓ, ਤੇਰੇ 92 ਨੇ ਕੀ ਚੰਦ 'ਚ ਦਾ ਝਾੜਤਾ ਜਿਹੜਾ ਤੁਹਾਨੂੰ ਇੱਕ ਦਾ ਹੋਰ ਦਈਏ? ਸੋ ਹੁਣ ਤਾਂ ਸਮਾਂ ਆ ਗਿਆ, ਕਰ ਦੋ ਇਹਨਾਂ ਦੋਵਾਂ ਭਾਈਵਾਲਾਂ ਦਾ 0 0 0 ਤੇ ਕਰ ਦੋ ਤਕੜੀ ਦੀ 13 13 13 ਤੇ ਪੰਜਾਬ 'ਚ ਲਿਆਓ ਫਿਰ ਆਪਣਾ ਰਾਜ। ਤੇ ਤੁਹਾਡੀ ਸਰਕਾਰ ਕਦੇ ਝੂਠ ਨਹੀਂ ਬੋਲਦੀ ਸੀ। ਬਤੌਰ ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਵਿੱਚ ਹੁੰਦੇ ਸੀ, ਸੇਖੋਂ ਸਾਹਿਬ ਉਹਨਾਂ ਦੇ ਮੰਤਰੀ ਵੀ ਹੁੰਦੇ ਸੀ, ਸਾਡੇ ਵਰਗੇ ਐਮਪੀ ਵੀ ਤੁਹਾਡੇ ਵਿੱਚ ਹੁੰਦੇ ਸੀ, ਸਾਡੇ ਵਰਕਰ ਵੀ ਤੁਹਾਡੇ ਵਿੱਚ ਹੁੰਦੇ ਸੀ। ਤੁਹਾਡੀ ਸਰਕਾਰ ਸੀ ਜਿੱਥੇ ਤੁਹਾਡੀ ਸੁਣਵਾਈ ਸੀ। ਤਾਂ ਹੀ ਸਾਡੇ ਸਮੇਂ 'ਚ ਕਿਸੇ ਨੂੰ ਜੁਰਅਤ ਨਹੀਂ ਸੀ ਕਿਸੇ ਦੁਕਾਨਦਾਰ ਨੂੰ ਡਰਾਵੇ, ਧਮਕੀਆਂ ਦੇਵੇ ਜਾਂ ਕੋਈ ਫਿਰੌਤੀਆਂ ਦੇ ਫੋਨ ਕਰੇ, ਕੋਈ ਜੁਰਅਤ ਨਹੀਂ ਸੀ, ਕਿਉਂਕਿ ਇੱਕ ਸਰਕਾਰ ਸੀਗੀ ਜਿਹੜੇ ਆਪਣਿਆਂ ਦੀ ਹਿਫਾਜ਼ਤ ਕਰਦੀ ਸੀ। ਅੱਜ ਮੈਨੂੰ ਮਾਣ ਹੈ ਜੇ ਕਿਸਾਨ ਵੀਰਾਂ ਵਾਸਤੇ ਚੁੰਗੀ ਮੈਂ ਮਾਫ ਕੀਤੀ, ਇਹ ਬਾਦਲ ਸਾਹਿਬ ਦੀ ਦੇਣ। ਇੰਸਪੈਕਟਰ ਰਾਜ ਖਤਮ ਕੀਤਾ, ਸੁਖਬੀਰ ਜੀ ਦੀ ਸੋਚ। ਛੋਟੇ ਦੁਕਾਨਦਾਰ ਤੇ ਵਪਾਰੀਆਂ ਵਾਸਤੇ ਇੰਸ਼ੋਰੈਂਸ ਸਕੀਮ ਲੈ ਕੇ ਆਏ, ਆ ਸੁਖਬੀਰ ਜੀ ਦੀ ਸੋਚ। ਜਿਵੇਂ ਜਿਵੇਂ ਤੁਸੀਂ ਮੰਗਾਂ ਰੱਖੀਆਂ, ਉਹਨਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਹੰਭਲਾ ਮਾਰਿਆ, ਕਿਉਂਕਿ ਤੁਹਾਡੇ ਆਪਣੇ ਆ, ਨਾ ਹਰਿਆਣੇ ਜਾਣਾ ਹੈ, ਨਾ ਰਾਜਸਥਾਨ, ਨਾ ਦਿੱਲੀ, ਨਾ ਚੰਡੀਗੜ੍ਹ, ਤੁਹਾਡੇ ਵਿੱਚ ਹੀ ਰਹਿਣਾ ਹੈ। ਇਹਨਾਂ ਦਾ ਚੋਣ ਮੈਨੀਫੈਸਟੋ ਦੇਖੋ, ਪੰਜਾਬ ਦਾ ਨਾਂ ਹੀ ਨਹੀਂ ਹੈਗਾ। ਸਾਡਾ ਚੋਣ ਮੈਨੀਫੈਸਟੋ ਦੇਖੋ, ਪੰਜਾਬ ਦੇ ਹਰ ਵਰਗ ਵਾਸਤੇ ਅਸੀਂ ਕੀ ਕਰਨਾ ਚਾਹੁੰਦੇ, ਇਕੱਲੇ ਪੰਜਾਬ ਦੀ ਗੱਲ ਹੈ। ਇਹ ਫਰਕ ਆਪਣੇ ਤੇ ਦਿੱਲੀ ਵਾਲਿਆਂ ਵਿੱਚ। ਜਿਹੜੇ ਮੇਰੇ ਵਿਰੋਧੀ ਆਣਗੇ, ਉਹ ਇਕੱਲੇ ਮੈਨੂੰ ਭੰਡਣਗੇ, ਕਿਉਂਕਿ ਕੰਮ ਤਾਂ ਕੀਤਾ ਨਹੀਂ। ਮੈਂ ਇੱਥੇ ਆ ਕੇ ਤੁਹਾਨੂੰ 10 ਕੰਮ ਗਿਣਾ ਸਕਦੀ ਹਾਂ ਤੁਹਾਡੇ ਮੰਡੀ ਵਾਸਤੇ ਕੀ ਕੀਤਾ। ਤੇ ਇਹ ਜਿਹੜੇ ਦਲ ਬਦਲੂ ਆਏ ਨੇ, ਅੱਜ ਤਾਂ ਕਮਾਲ ਦੀ ਰਾਜਨੀਤੀ ਚੱਲ ਰਹੀ ਹੈ। ਬੰਦਾ ਸਵੇਰੇ ਕਿੱਥੇ ਹੈ, ਸ਼ਾਮ ਨੂੰ ਕਿੱਥੇ ਹੈ, ਪਿਓ ਕਿੱਥੇ ਹੈ ਤਾਂ ਪੁੱਤ ਕਿੱਥੇ ਹੈ। ਤੇ ਜਿਹੜੇ ਦਲ ਬਦਲ ਕੇ ਅੱਜ ਤੁਹਾਡੇ ਕੋਲ ਆਏ ਨੇ, ਜੇ ਪਾਰਟੀ ਨਾਲ ਨਹੀਂ ਖੜ ਸਕਦੇ ਤੇ ਇਹਨਾਂ ਨੇ ਲੋਕਾਂ ਨਾਲ ਕੀ ਖੜਨਾ? ਤੇ ਦਿੱਲੀ ਪਹੁੰਚਦੇ ਪਹੁੰਚਦੇ ਕਿਤੇ ਗੱਡੀ 'ਚ ਚੜ੍ਹ ਜਾਣਾ, ਆਹ ਵੀ ਨਹੀਂ ਪਤਾ।
ਸੋ ਜੀ, ਉਹ ਸਾਰਾ ਹੁਣ ਬਥੇਰਾ ਹੋ ਗਿਆ। ਪੰਜਾਬ 'ਚ ਬਹੁਤ ਦੇਖ ਲਿਆ। ਕਿੱਥੇ ਏਮਜ਼ ਵਰਗੇ ਹਸਪਤਾਲ ਅਸੀਂ ਲੈ ਕੇ ਆਏ ਸੀ। ਇਹ ਕਹਿੰਦੇ ਸੀ ਗਾਰੰਟੀ ਕਰ ਅਸੀਂ ਸਕੂਲ ਤੇ ਹਸਪਤਾਲ ਬਣਾਵਾਂਗੇ। ਆ ਬਈ, ਸਾਡਾ ਸਟੈਂਡਰਡ ਤਾਂ ਹਸਪਤਾਲ ਦਾ ਏਮਜ਼ ਸੀਗਾ। ਅੱਜ ਸਾਡੇ ਸੇਵਾ ਕੇਂਦਰ ਨੂੰ ਰੰਗ ਰੋਗਨ ਕਰਕੇ, ਚਾਰ ਪੈਰਾਸੀਟਾਮੋਲ ਦੀ ਗੋਲੀਆਂ ਦੇ ਕੇ ਮੁਹੱਲਾ ਕਲੀਨਿਕ ਤੇ ਲਿਖ ਕੇ, ਕੇਜਰੀਵਾਲ ਕਹਿੰਦਾ ਮੁਹੱਲਾ ਕਲੀਨਿਕ ਖੁੱਲ ਗਿਆ, ਹਮਨੇ ਖੋਲ ਦਿਆ ਮੁਹੱਲਾ ਕਲੀਨਿਕ। ਲੋ ਜੀ, ਆਹ ਸਟੈਂਡਰਡ ਮੁਹੱਲਾ ਕਲੀਨਿਕ ਦਾ ਪੰਜਾਬ ਦਾ ਬਣਾ ਛੱਡਿਆ। ਆਪਣੇ ਵਾਲਿਆਂ ਨੂੰ ਰੰਗ, ਸੇਵਾ ਕੇਂਦਰ ਨੂੰ ਰੰਗ ਕਰਾ ਕੇ, ਬੁਖਾਰ ਦੀ ਦਵਾਈਆਂ ਦੇ ਕੇ ਮੁਹੱਲਾ ਕਲੀਨਿਕ। ਆਹ ਸਕੂਲ ਕਿਹੜਾ ਬਣਾਇਆ ਹੈ ਜੀ, ਦੱਸੋ ਤਾਂ ਸਹੀ। ਸਕੂਲ ਦੇਖਣਾ ਹੈ ਜਾ ਕੇ ਸੈਂਟਰਲ ਯੂਨੀਵਰਸਿਟੀ ਦੇਖੋ, ਜਾ ਕੇ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੇਖੋ, ਜਾ ਕੇ ਗਰੀਬ ਬੱਚਿਆਂ ਵਾਸਤੇ ਮੈਰੀਟੋਰੀਅਸ ਸਕੂਲ ਦੇਖੋ, ਜਿੱਥੇ ਇੱਕ ਸਫਾਈ ਕਰਮਚਾਰੀ ਦਾ ਪੁੱਤ ਹੋਏ, ਇੱਕ ਵਿਧਵਾ ਔਰਤ ਜਿਹੜਾ ਗੋਹਾ ਸਿੱਟ ਕੇ ਆਪਦਾ ਬੱਚਿਆਂ ਦਾ ਢਿੱਡ ਪਾਲਦੀ ਹੈ, ਇਹੋ ਜਿਹੇ 24 ਬੱਚਿਆਂ ਨੇ ਮੇਰੇ ਬਠਿੰਡੇ ਦੇ ਮੈਰੀਟੋਰੀਅਸ ਸਕੂਲ ਤੋਂ ਪੰਜਾਬ ਟੌਪ ਕੀਤਾ ਹੈ। ਪੰਜਾਬ ਟੌਪ ਕਰਕੇ ਉਹ ਡਾਕਟਰ, ਇੰਜੀਨੀਅਰ ਜਦ ਬਣਨਗੇ, ਉਹਨਾਂ ਦੀ ਅਗਲੀ ਨਸਲਾਂ ਬਦਲ ਜਾਣਗੀ। ਇਹਨੂੰ ਆਪਾਂ ਸਕੂਲ ਕਹਿੰਦੇ ਆ ਜਾਂ ਸਾਡੇ ਸਕੂਲਾਂ 'ਚ ਰੰਗ ਕਰਕੇ ਮੈਂ ਉਹਦੇ ਸਕੂਲ ਆਫ ਐਮੀਨੈਂਸ ਲਿਖਦਾ ਤਾਂ ਜੀ ਹੋ ਗਿਆ। ਸਕੂਲ ਆਫ ਐਮੀਨੈਂਸ 'ਚ ਨਾ ਰੋਟੀ ਹੈ, ਨਾ ਟੀਚਰ ਹੈ ਤੇ ਨਾ ਸਹੂਲਤਾਂ ਨੇ। ਸੋ ਅਫਸੋਸ ਹੁੰਦਾ ਹੈ ਕਿ ਪੰਜਾਬ ਨੂੰ ਜਿੱਥੇ ਛੱਡ ਕੇ ਗਏ ਸੀ, ਇੰਨਾ ਵੱਡਾ ਨਿਗਾਰ 7 ਸਾਲਾਂ 'ਚ ਆ ਗਿਆ ਹੈ। ਕਿਤੇ ਨਾ ਕਿਤੇ ਮੰਨਣਾ ਪਊਗਾ ਕਿ ਆਪਾਂ ਖੁਦ ਜ਼ਿੰਮੇਵਾਰ ਆ। ਸਰਕਾਰਾਂ ਅਸੀਂ ਬਣਾਉਂਦੇ ਆ, ਹੋਰ ਕੋਈ ਨਹੀਂ ਬਣਾਉਂਦਾ। ਤੇ ਜੇ ਗੱਲਾਂ ਵਿੱਚ, ਵਾਅਦਿਆਂ ਵਿੱਚ, ਲਾਰਿਆਂ ਤੇ ਗਾਰੰਟੀਆਂ ਦੇ ਵਿੱਚ ਝਾਂਸਿਆਂ 'ਚ ਫਸ ਕੇ ਫੈਸਲਾ ਕਰ ਲਈਏ ਤਾਂ ਫੈਸਲਾ ਅਕਸਰ 5 ਸਾਲ ਗੱਲਾਂ ਮਿਲਣਗੀਆਂ, ਜਿਵੇਂ 2.5 ਸਾਲ ਸਾਨੂੰ ਅੱਜ ਵੀ ਗੱਲਾਂ ਹੀ ਮਿਲ ਰਹੀਆਂ ਨੇ। ਲੇਕਿਨ ਕੀਤੇ ਹੋਏ ਕੰਮਾਂ ਨੂੰ ਤੋਲ ਕੇ ਸੱਚ ਦੀ ਤੱਕੜੀ ਵਿੱਚ ਜਿਹਨੇ ਕੰਮ ਕੀਤੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ ਉੱਪਰ ਉੱਠ ਕੇ, ਆਪਣੇ ਭਵਿੱਖ ਵਾਸਤੇ, ਆਪਣੇ ਇਲਾਕੇ ਦੇ ਵਿਕਾਸ ਵਾਸਤੇ, ਆਪਣੇ ਬੱਚਿਆਂ ਵਾਸਤੇ ਜੇ ਕੀਤੇ ਹੋਏ ਕੰਮਾਂ ਦੀ ਸਾਥ ਤੁਸੀਂ ਦੋਗੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਅੱਗੇ ਵਧੂਗਾ ਤੇ ਤਰੱਕੀ ਤੁਹਾਡੀ ਹੋਊਗੀ।
ਬੀਬਾ ਸਿਮਰਤ ਕੌਰ ਬਾਦਲ ਜੀ, ਬੀਬਾ ਸਿਮਰਤ ਕੌਰ ਬਾਦਲ ਜੀ।
ਸੋ ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਆ, ਜਿੰਨੇ ਵੀ ਤੁਹਾਡੇ ਮਸਲੇ ਤੁਸੀਂ ਦੱਸੇ ਨੇ, ਭਾਵੇਂ ਇੱਥੇ ਇੰਡਸਟਰੀਅਲ ਰੇਟ ਦਾ, ਬਿਜਲੀ ਦਾ ਰੇਟ ਮੈਨੂੰ ਦੱਸਦੇ ਨੇ ਕਿ ਇਹਨਾਂ ਵਧਾਤਾ ਹੈਗਾ। ਹੁਣ ਜੀ ਅੱਜ ਆਪਣੀ ਪੀਠ ਤਾਂ ਆਮ ਆਦਮੀ ਥਪਥਪਾਉਂਦੀ ਹੈ, ਜ਼ੀਰੋ ਬਿਜਲੀ ਦੇ ਬਿੱਲ ਕਿਸੇ ਨੂੰ ਨਹੀਂ ਆਉਂਦੇ। ਬਈ ਉਹ ਬਿਜਲੀ ਬਣਾਈ ਕਿਹਨੇ ਸੀ? 200 ਯੂਨਿਟ ਦਾ ਅਸੀਂ ਦਿੰਦੇ ਸੀਗੇ। 6000 ਮੈਗਾਵਾਟ ਤੋਂ 12,000 ਮੈਗਾਵਾਟ ਤੱਕ ਅਕਾਲੀ ਦਲ ਨੇ ਕਰਕੇ ਦਿੱਤਾ 10 ਸਾਲਾਂ ਦੇ ਵਿੱਚ, ਤੇ 7 ਸਾਲਾਂ 'ਚ 1 ਮੈਗਾਵਾਟ ਤੱਕ ਹੀ ਇਹਨਾਂ ਨੇ ਜਿਹੜਾ ਕੰਡਮ ਹੋਇਆ ਇੱਕ ਬਿਜਲੀ ਦਾ ਪਲਾਂਟ ਪ੍ਰਾਈਵੇਟ ਤੋਂ ਨਹੀਂ ਚੱਲਿਆ, 8 ਸਾਲ ਤੋਂ ਬੰਦ ਪਿਆ, ਹਜ਼ਾਰਾਂ ਕਰੋੜ 'ਚ ਉਹਨੂੰ ਖਰੀਦ ਲਿਆ। ਅਸੀਂ ਨਵੇਂ ਬਣਾਏ, ਇਹ ਪੁਰਾਣੇ ਖਰੀਦਦੇ ਨੇ, ਇਹ ਬਦਲਾਵ ਆਇਆ। ਸੋ ਬਥੇਰਾ ਬਦਲਾਵ ਦੇਖ ਲਿਆ, ਹੁਣ ਅਸਲੀ ਬਦਲਾਵ ਲੈ ਕੇ ਆਓ। ਮਾਰੋ ਝਾੜੂ ਪੰਜੇ ਤੇ, ਝਾੜੂ ਦੇ ਉੱਤੇ ਕੱਢੋ ਕੂੜਾ, ਲੈ ਕੇ ਆਓ ਤਕੜੀ, ਮਸਲੇ ਆਪੇ ਹੱਲ ਅਸੀਂ ਕਰ ਲਾਂਗੇ ਦੋਵੇਂ। ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਜਿਹੜੇ ਮਸਲੇ ਹੋਣਗੇ ਆਪਾਂ ਕਰਾਂਗੇ। ਨਾਲੇ ਅਮਨ ਸ਼ਾਂਤੀ ਆਂਦੀ ਹੈ ਭਾਈਚਾਰਕ ਸਾਂਝ ਦੇ ਨਾਲ। ਬਾਦਲ ਸਾਹਿਬ ਦਾ ਟੀਚਾ ਸੀ, ਜੇ ਭਾਈਚਾਰਕ ਸਾਂਝ ਹੋਊਗੀ, ਪੰਜਾਬ 'ਚ ਅਮਨ ਸ਼ਾਂਤੀ ਹੋਊਗੀ। ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਨਾਲ ਹੀ ਤਰੱਕੀ ਆ ਸਕਦੀ ਹੈ। ਅੱਜ ਸਾਡੀ ਇੰਡਸਟਰੀ ਪੰਜਾਬ ਛੱਡ ਛੱਡ ਬਾਹਰ ਭੱਜ ਰਹੀ ਹੈ, ਤੇ ਜਦ ਇੰਡਸਟਰੀ ਨਹੀਂ ਹੋਊਗੀ ਤੇ ਨੌਕਰੀਆਂ ਕਿੱਥੋਂ ਆਉਣਗੀਆਂ? ਤੇ ਅਮਨ ਸ਼ਾਂਤੀ ਦਾ ਤਾਂ ਤੁਹਾਨੂੰ ਕੀ ਦੱਸਾਂ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਬੇਨਤੀ ਕਰਦੀ ਹਾਂ, ਬਥੇਰਾ ਬਦਲਾਵ ਦੇਖ ਲਿਆ, ਹੁਣ ਭਰੋਸੇ ਵਾਲੀ ਤਕੜੀ ਲੈ ਕੇ ਆਓ, ਜਿਹੜੀ ਤੁਹਾਡੀ ਆਪਣੀ ਹੈ, ਜਿਹਨੇ ਤੁਹਾਨੂੰ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ, ਦਿਨ ਰਾਤ ਇੱਕ ਕਰਕੇ ਤਨਦੇਹੀ ਦੇ ਨਾਲ ਦਿਲੋਂ ਪਰਿਵਾਰ ਦੀ ਤਰ੍ਹਾਂ ਤੁਹਾਡੀ ਸੇਵਾ ਕੀਤੀ। ਜਿਹੜਾ ਕੰਮ ਸੇਖੋਂ ਸਾਹਿਬ ਕਰ ਗਏ ਤੁਹਾਡੇ ਇਲਾਕੇ 'ਚ, 50 ਸਾਲ 'ਚ ਕੋਈ ਲੀਡਰ ਨਹੀਂ ਕਰ ਸਕਿਆ ਸੀ। 7 ਸਾਲਾਂ 'ਚ ਜਿਹੜੇ ਰਹੇ ਨੇ ਉਹ ਨਹੀਂ ਕਰ ਸਕੇ ਨੇ। ਜਿਹੜਾ ਬਾਦਲ ਸਾਹਿਬ ਕਰ ਗਏ ਉਹ ਪੰਜਾਬ 'ਚ ਕਿੱਥੇ ਦੇਖਣ ਨੂੰ ਮਿਲਿਆ? ਚਲੋ ਤਕੜੇ ਹੋ ਕੇ ਇੱਕ ਵਾਰ ਫੇਰ ਬਾਦਲ ਸਾਹਿਬ ਦੀ ਸਰਕਾਰ ਦੇਖ ਲਈ, ਇੱਕ ਵਾਰੀ ਸੁਖਬੀਰ ਜੀ ਵੀ ਦੇਖ ਲਓ। ਸੁਖਬੀਰ ਜੀ ਦੀ ਸਰਕਾਰ ਦੇ ਨਾਲ ਤੁਹਾਡੀ ਐਮਪੀ ਵੀ ਹੋਊਗੀ। ਪਹਿਲੇ ਤਾਂ ਸਹੁਰਾ ਸਾਹਿਬ ਤੋਂ ਮੰਗਣਾ ਪੈਂਦਾ ਸੀ, ਹੁਣ ਤਾਂ ਸੁਖਬੀਰ ਜੀ ਨੂੰ ਮੰਗਣਾ ਮੈਨੂੰ ਵੀ ਸੌਖਾ ਹੋ ਜਾਊਗਾ, ਇਹਨਾਂ ਨੂੰ ਵੀ ਵੱਧ ਮਿਲ ਜਾਊਗਾ, ਤੁਹਾਡੇ ਵੀ ਵੱਧ ਹੋ ਜਾਣਗੇ ਕੰਮ। ਮਾਰੋ ਹਮਲਾ, ਤਾਕਤ ਤਾਂ ਤੁਹਾਡੇ ਹੱਥ ਵਿੱਚ ਹੈ। ਫੇਰ ਦੋ ਝਾੜੂ ਝੂਠਿਆਂ ਦੇ ਉੱਤੇ ਤੇ ਲਿਆਓ 13 13 13 ਸੀਟਾਂ ਉਸ ਤਕੜੀ ਦੀ, ਜਿਹੜੀ ਤਕੜੀ ਨੇ ਕਦੇ ਝੂਠਾ ਸੌਦਾ ਨਹੀਂ ਕੀਤਾ। ਸੋ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬਾ ਜੀ, ਮੌੜ ਨਿਵਾਸੀ ਤੁਹਾਡਾ ਬਹੁਤ ਧੰਨਵਾਦ ਕਰਦੇ ਆ।